ਕੀ ਕਹਿਣਾ ਚਾਹੁੰਦੇ ਤੁਸੀਂ, ਸਤਲੁਜ ਦਰਿਆ ਤੇ ਪਹੁੰਚੇ?
ਕਹਿਣਾ ਬ੍ਰਦਰ ਕੀ ਹੈ, ਦਿਖੀ ਜਾਂਦਾ ਕਿਹਾ ਤਾਂ ਉਹ ਚੀਜ਼ ਬਾਰੇ ਹੋਵੇ ਤਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਆ। ਚਾਰ ਪੰਜ ਦਿਨਾਂ ਤੋਂ ਇਲਾਕੇ ਦੇ ਲੋਕ ਰੌਲਾ ਪਾ ਰਹੇ ਆ ਕਿ ਢਾਹ ਲੱਗ ਰਹੀ ਆ। ਅਠਾਰਾਂ ਵੀਹ ਕਿੱਲੇ ਤਾਂ ਇੱਕ ਜ਼ਿਮੀਂਦਾਰ ਦੇ ਮੈਂ ਸੁਣਿਆ ਉਡਾ ਕੇ ਲੈ ਗਿਆ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਪਤਾ ਨਹੀਂ ਕਿਹੜੀ ਇੰਤਜ਼ਾਰ ਕਰ ਰਹੇ ਆ ਉਹ ਵੀ ਇਹ ਜਿਵੇਂ ਅਗਲਾ ਕਹਿੰਦਾ ਹੁੰਦਾ ਵੀ ਆਹ ਹੋ ਜਾਊਗਾ ਫਿਰ ਅਸੀਂ ਸਟੈਪ ਇਨ ਕਰਾਂਗੇ, ਕੋਈ ਸਟੈਪ ਲਵਾਂਗੇ। ਮੈਨੂੰ ਤਾਂ ਇਹ ਸੁਣਨ ਚ ਆਇਆ ਵੀ ਕੋਈ ਇਹ ਖਬਰ ਵੀ ਚੱਲ ਰਹੀ ਹੈ ਵੀ ਇਹ ਸੌ ਫੁੱਟ ਰਹਿ ਗਿਆ, ਸਾਂਭ ਲਾਂਗੇ। ਇਹ ਕੋਈ ਪਤਾ, ਇਹ ਕੁਦਰਤੀ ਆਫਤ ਆ, ਇਹ ਕਦੋਂ ਕਿੱਥੋਂ ਸਾਂਭੀ ਜਾਣੀ ਆ। ਸੋ ਮੈਂ ਬੇਨਤੀ ਕਰਦਾ, ਸਵੇਰੇ ਮੈਂ ਡੀਸੀ ਸਾਹਿਬ ਨੂੰ ਫੋਨ ਕਰਕੇ ਕਿਹਾ ਤਾਂ ਉਹਨਾਂ ਨੇ ਆ ਪ੍ਰਸ਼ਾਸਨ ਅਮਲਾ ਪਹਿਲਾਂ ਭੇਜਿਆ। ਅਸੀਂ ਤਾਂ ਰਿਕੁਐਸਟ ਕਰ ਸਕਦੇ ਹਾਂ ਵਿਰੋਧੀ ਧਿਰ ਦੇ ਤੌਰ ਤੇ। ਮੈਂ ਗਿਆਰਾਂ ਵੱਜ ਕੇ ਅਠਾਰਾਂ ਮਿੰਟ ਤੇ ਡੀਸੀ ਸਾਹਿਬ ਨੂੰ ਕਿਹਾ, ਸਾਡੇ ਸ਼ਿੰਦਾ ਜੀ ਨੇ ਇੱਥੋਂ ਇਹਨਾਂ ਨੇ, ਮੈਂ ਇਹਨਾਂ ਨਾਲ ਦੱਸਿਆ ਵੀ ਇਸ ਤਰ੍ਹਾਂ ਦੇ ਹਾਲਾਤ ਮਾੜੇ ਹੋਏ ਹੋਏ ਨੇ ਵੀ ਰਾਤ ਜਿਹੜੀਆਂ ਦੋ ਲਾਈਆਂ ਸੀ ਲਾਈਨਾਂ ਉਹ ਵੀ ਰੁੜ ਗਈਆਂ। ਸੋ ਮੈਂ ਫੌਰੀ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ, ਉਹਨਾਂ ਨੇ ਐਸਡੀਐਮ ਤਹਿਸੀਲਦਾਰ ਇੱਥੇ ਭੇਜੇ। ਚਲੋ ਜਾਇਜ਼ਾ ਲੈ ਰਹੇ ਆ, ਉਹ ਪਰਲੇ ਬੰਨ੍ਹ ਤੇ ਗਏ ਆ ਮੈਨੂੰ ਲੱਗਦਾ। ਸੋ ਉਹ ਕਿਤੇ ਸਾਡੇ ਨੌਜਵਾਨ ਸਾਥੀ ਆ ਜਿਨ੍ਹਾਂ ਦੀ ਹੁਣ ਦੇਖੋ ਨੁਕਸਾਨ ਹੋਇਆ, ਉਹਨਾਂ ਨੇ ਤਾਂ ਆਪਦਾ ਰੋਸ ਆ ਜਿਹੜਾ ਜ਼ਾਹਰ ਕਰਨਾ ਹੀ ਕਰਨਾ, ਕਿਉਂਕਿ ਜਿਹਦੀ ਜ਼ਮੀਨ ਰੁੜ ਗਈ, ਇਹ ਜ਼ਮੀਨ ਬਣਾਉਣ ਨੂੰ ਵਰ੍ਹੇ ਲੱਗ ਗਏ। ਪਹਿਲਾਂ ਅਠਾਸੀ, ਹੁਣ ਤਾਂ ਇਹਨਾਂ ਨੇ ਆ ਕੇ ਅਜੇ ਕੋਈ ਕਮਾਈ ਵਿਚਾਰੀ ਇਹ 'ਚੋਂ ਜਿਵੇਂ ਕਰਨੇ ਆ ਕਹਿੰਦੇ ਆ ਵੀ ਉਹ ਵੱਟਣਾ ਸੀ, ਤੇ ਉਹਨਾਂ ਨੇ ਕਿਤੇ ਕੋਈ ਮਾੜਾ ਮੋਟਾ ਉਹਨਾਂ ਨੂੰ ਰੋਸ ਜ਼ਾਹਰ ਕੀਤਾ, ਉਹ ਅਫਸਰ ਮੌਕਾ ਛੱਡ ਕੇ ਏਡੀਸੀ ਸਾਹਿਬ ਤੇ ਐਸਡੀਐਮ ਮੈਡਮ ਭੱਜੇ। ਮੈਂ ਕਿਹਾ ਵੀ ਸਾਨੂੰ ਵੀ ਇਹ ਸੁਣਨਾ ਪੈਂਦਾ, ਜਦੋਂ ਤੁਸੀਂ ਲੋਕ ਨੁਮਾਇੰਦੇ ਹੋ, ਲੋਕਾਂ ਨੇ ਤੁਹਾਡੇ ਕੋਲ ਹੀ ਆਪਦਾ ਦੁੱਖ ਰੋਣਾ, ਹੋਰ ਕਿਹਦੇ ਕੋਲ ਰੋਣ ਜਾਣਗੇ ਉਹ? ਸੋ ਉਹ ਕਹਿ ਰਹੇ ਆ ਕਿ ਕਰਕੇ ਮੁਲਾਂਕਣ ਜਿੱਥੇ ਸਾਨੂੰ ਐਪਰੋਪ੍ਰੀਏਟ ਲੱਗੂਗਾ, ਕਿਉਂਕਿ ਇਹ ਬੋਰੀਆਂ ਨਾਲ ਰੁਕਣ ਵਾਲਾ ਹੈ ਨਹੀਂ। ਹੁਣ ਵੀ ਵਿਚਾਰੇ ਮੁੰਡੇ ਤਾਂ ਲੱਗੇ ਹੋਏ ਆ, ਪਰ ਉਹ ਮਿੰਟੋ ਮਿੰਟ ਹੀ ਦੇਖਦੇ ਹੀ, ਮੈਨੂੰ ਆਏ ਨੂੰ ਤਕਰੀਬਨ ਡੇਢ ਦੋ ਘੰਟੇ ਹੋ ਗਏ, ਤਿੰਨ ਚਾਰ ਫੁੱਟ ਦਰਿਆ ਆਲਰੇਡੀ ਇੱਧਰ ਨੂੰ ਆ ਗਿਆ। ਸੋ ਦਰਿਆ ਵਿਚਾਰੇ ਮੁੱਢ ਲਾ ਰਹੇ ਆ, ਤੁਸੀਂ ਦੇਖ ਸਕਦੇ ਹੋ ਸਾਰੇ ਨੌਜਵਾਨ ਵਿਚਾਰੇ ਆਪਦੇ ਕੰਮ ਧਾਰ ਕੰਮਕਾਰ ਛੱਡ ਕੇ ਛੁੱਟੀਆਂ ਕਰਕੇ ਪਿਛਲੇ ਇੱਕ ਹਫ਼ਤੇ ਤੋਂ ਦਸ ਦਿਨਾਂ ਤੋਂ ਇੱਥੇ ਕੰਮ ਤੇ ਲੱਗੇ ਆ। ਸੋ ਮੇਰੀ ਪ੍ਰਸ਼ਾਸਨ ਅੱਗੇ ਤੁਹਾਡੀ ਰਾਹੀਂ ਬੇਨਤੀ ਹੈ ਕਿ ਇਹਨੂੰ ਸੀਰੀਅਸ ਲਓ, ਮੁੜ ਕੇ ਕੋਈ ਫਾਇਦਾ ਨਹੀਂ ਫੌਜ ਸੱਦਣ ਦਾ, ਜਾਂ ਇੱਥੇ ਆਪਾਂ ਐਨ ਡੀ ਆਰ ਐਫ ਜਾਂ ਐਸ ਡੀ ਆਰ ਐਫ ਜਿਹੜੇ ਖੱਟੇ ਜਿਹੇ ਕੱਪੜੇ ਵਾਲੇ ਹੁੰਦੇ ਆ, ਕੁਸ਼ਤੀਆਂ ਲੈ ਕੇ ਇੱਥੇ ਤੁਰੀ ਫਿਰਨ, ਉਹਦਾ ਕੀ ਫਾਇਦਾ? ਲੋੜ ਤਾਂ ਹੋਣਾ। ਮੈਂ ਡੀ ਸਾਹਿਬ ਨੂੰ ਸਵੇਰੇ ਵੀ ਕਿਹਾ ਵੀ ਫੌਜ ਭੇਜੋ, ਫੌਜ ਮਾਹਰ ਹੁੰਦੀ ਆ, ਉਹਨਾਂ ਨੇ ਇੱਕ ਮਿੰਟ ਦੇ ਵਿੱਚ ਇੱਥੇ ਸਪਰ ਬਣਾ ਕੇ ਏਰੀਆ ਨੂੰ ਸੇਵ ਕਰ ਦੇਣਾ।
ਏਡੀ ਸਰ ਨੇ ਇਹ ਵੀ ਕਹਿਣਾ ਕਿ ਪਾਣੀ ਹੋਰ ਦੱ- ਦੱਸਿਆ ਗਿਆ, ਪਾਣੀ ਛੱਡਿਆ ਗਿਆ ਹੋਰ ਕੀ?
ਚਲੋ ਏਡੀ ਸਾਹਿਬ ਨੂੰ ਕਹੋ ਪਰਲੇ ਪਾਸੇ ਮਾਛੀਵਾੜਾ ਉੱਥੇ ਜਾਇਆ ਹੁਣ, ਉਹ ਇਹਨਾਂ ਨੂੰ ਛੱਡ ਦੇਣ ਵਿਚਾਰਿਆਂ ਨੂੰ। ਫਿਰ ਅਸੀਂ ਆਪਦਾ ਜਿਹੜਾ ਕੋਈ ਰਾਹ ਅਸੀਂ ਜਿੰਨੇ ਜੋਗੇ ਹੈਗੇ ਆ ਵਿਚਾਰੇ ਲੱਗੇ ਹੀ ਹੋਏ ਆ, ਫਿਰ ਅਸੀਂ ਹੋਕਾ ਦਵਾ ਦਿੰਦੇ ਹਾਂ ਪਿੰਡਾਂ 'ਚ। ਮੈਂ ਮਿੱਟੀ ਦੀ ਵੀ ਅਪੀਲ ਕੀਤੀ ਆ ਕਿ ਮੇਰੇ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਵਿਚਾਰੇ ਗੌਂਸਗੜ੍ਹ ਵਾਲੇ ਮਿੱਟੀ ਪਾਉਣ ਲੱਗੇ ਸੀ, ਉਹਨਾਂ ਦੇ ਪੱਟ ਪੱਟ ਕੇ ਗਰਾਊਂਡ ਨੀਵਾਂ ਹੋ ਗਿਆ, ਹੁਣ ਟਰੈਕਟਰ ਬਾਹਰ ਨਿਕਲਣੇ ਮੁਸ਼ਕਲ ਆ। ਜੇ ਕਿਸੇ ਕੋਲੇ ਕੋਈ ਮਿੱਟੀ ਜਾਂ ਰੇਤਾ ਜਾਂ ਕੁਝ ਵੀ ਸੈਮੀ ਪਿਆ, ਬੇਨਤੀ ਆ ਕਿ ਇੱਥੇ ਪਹੁੰਚਦਾ ਕਰੋ ਤਾਂ ਕਿ ਇਹ, ਕਿਉਂਕਿ ਮੈਂ ਅੱਗੇ ਵੀ ਆਪਦੇ ਲਾਈਵ 'ਚ ਦੱਸਿਆ, ਇਹ ਇਕੱਲਾ ਮੁੱਦਾ ਪਿੰਡਾਂ ਦਾ ਨਹੀਂ ਹੈ, ਇਹ ਪਾਣੀ ਨੇ ਮਾਰ ਸਰਾਭਾ ਨਗਰ ਤੱਕ ਮਾਰਨੀ ਹੈ ਕਿ ਉਸ ਮਾਰਕੀਟ ਜਿਹੜੇ ਗੇੜੇ ਦਿੰਦੇ ਆ ਜਾ ਕੇ, ਇਹ ਉਹਨਾਂ ਲਈ ਵੀ ਆ। ਇਹ ਸਾਊਥ ਸਨ ਜਿਹੜੇ ਸਾਊਥ ਸਿਟੀ ਕਨਾਲ ਵਿਊ ਆ, ਸਨ ਵਿਊ ਆ, ਇਹ ਉੱਥੇ ਦਾ ਹੀ ਪਾਣੀ ਜਾਣਾ ਜੋ ਹਾਲਾਤ ਨੇ ਇਹ। ਇਹਨੂੰ ਇਹ ਨਾ ਸਮਝਣ ਕਿ ਬੇਟ ਦੇ ਲੋਕ ਡੁੱਬਣਗੇ, ਅਸੀਂ ਤਾਂ ਲੜਨਾ ਜਾਣਦੇ ਆ। ਸਾਡੇ ਤਾਂ ਅੱਜ ਵੀ ਸਿੰਘ ਚੜ੍ਹਦੀ ਕਲਾ 'ਚ ਨੇ ਸਾਰੇ। ਇਹ ਸ਼ਹਿਰਾਂ ਵਾਲੇ ਵਾਸਤੇ ਵੀ ਤੁਹਾਡੇ ਮਾਧਿਅਮ ਨਾਲ ਬੇਨਤੀ ਹੈ ਕਿ ਆਪਦੇ ਐਮਐਲਏ ਐਮਪੀਜ਼ ਨੂੰ, ਜਿਹੜੇ ਵੀ ਤੁਹਾਡੇ ਨੁਮਾਇੰਦੇ, ਇਹਨਾਂ ਦੇ ਪ੍ਰੈਸ਼ਰ ਪਾ ਕੇ ਡੀਸੀ ਸਾਹਿਬ ਨੂੰ ਕਹੋ ਕਿਤੇ ਫੌਰੀ ਕੋਈ ਫੌਜ ਜਾਂ ਐਸਡੀਆਰਐਫ ਐਨਡੀਆਰਐਫ ਸੱਦੀ ਜਾਵੇ ਤਾਂ ਕਿ ਜਿਹੜਾ ਬਚਾਅ ਆਪਾਂ ਇਲਾਕੇ ਦਾ ਕਰ ਸਕੀਏ।
ਇੱਥੇ ਸਤਲੁਜ ਦਰਿਆ ਤੇ ਪਹੁੰਚੇ ਤੇ ਕੀ ਕੰਡੀਸ਼ਨ ਵੇਖੀ?
ਅੱਜ ਸਸਰਾਲੀ ਅਸੀਂ ਆਏ ਹਾਂ ਬੰਨ੍ਹ ਦੇ ਉੱਤੇ ਤੇ ਪਾਣੀ ਕੋਈ ਤੀਹ ਹਜ਼ਾਰ ਕਿਊਸੈਕ ਤੇ ਲਗਭਗ ਚੱਲ ਰਿਹਾ ਹੈਗਾ। ਤੇ ਇਹ ਜਿਹੜੇ ਬੰਨ੍ਹ ਦੇ ਵਿੱਚ ਜਿਹੜੀ ਜ਼ਮੀਨ ਆ ਰਹੀ ਹੈਗੀ ਹੈ ਲੋਕਾਂ ਦੀ, ਕਿਉਂਕਿ ਇਹਦਾ ਲੈਵਲ ਇੱਦਾਂ ਆ ਗਿਆ, ਸਪੀਡ ਥੋੜ੍ਹੀ ਜ਼ਿਆਦਾ ਹੈਗੀ ਹੈ, ਇਹਦੇ ਕਰਕੇ ਥੋੜ੍ਹਾ ਖਾਰਾ ਲੱਗ ਰਿਹਾ ਹੈਗਾ। ਸੋ ਉਹਦੇ ਨਾਲ ਕੁਛ ਕੁਛ ਜ਼ਮੀਨ ਥੱਲੇ ਡਿੱਗ ਰਹੀ ਹੈ। ਉਹਨੂੰ ਪ੍ਰੋਟੈਕਟ ਕਰਨ ਦੇ ਲਈ ਸਾਡਾ ਡਰੇਨੇਜ ਡਿਪਾਰਟਮੈਂਟ ਜਾਲੀਆਂ ਬਣਾ ਕੇ, ਬੋਰੇ ਭਰ ਕੇ ਜਾਲੀਆਂ ਬਣਾ ਕੇ ਲਾ ਰਿਹਾ ਹੈਗਾ, ਸਟੱਡ ਬਣਾ ਲਾਇਆ। ਤੇ ਇਹ ਜਿੱਥੇ ਜਿੱਥੇ ਸਾਨੂੰ ਪ੍ਰੋਬਲਮ ਆਉਂਦੀ ਉੱਥੇ ਉੱਥੇ ਲਵਾ ਰਹੇ ਹਾਂ। ਤੇ ਨਾਲ ਸਾਡੇ ਚੇਅਰਮੈਨ ਸਾਹਿਬ ਹੈਗੇ ਆ, ਨਾਲ ਸਾਰੇ ਪਿੰਡ ਦੇ ਬੰਦੇ ਹੈਗੇ ਆ, ਐਸਡੀਐਮ ਮੈਡਮ ਵੀ ਹੈ। ਸੋ ਅਸੀਂ ਇਹਨਾਂ ਨੂੰ ਸਪੋਰਟ ਕਰਨ ਆਏ ਹਾਂ, ਨਾਲ ਇਹਦੀ ਸੁਪਰਵਿਜ਼ਨ ਕਰਨਾ ਕਿ ਕੰਮ ਠੀਕ ਚੱਲੇ। ਜਿੱਥੇ ਵੀ ਥੋੜ੍ਹਾ ਜਿਹਾ ਲੱਗਦਾ ਕਿ ਜ਼ਿਆਦਾ ਹੋ ਸਕਦੀ ਪ੍ਰੋਬਲਮ, ਅਸੀਂ ਉੱਥੇ ਪਹਿਲਾਂ ਫੋਕਸ ਕਰਾਂਗੇ। ਜਿੱਦਾਂ ਆਹ ਸਭ ਤੋਂ ਕ੍ਰਿਟੀਕਲ ਪੁਆਇੰਟ ਲੱਗ ਰਿਹਾ ਕਿਉਂਕਿ ਬੰਨ੍ਹ ਬਿਲਕੁਲ ਨਾਲ ਹੀ ਹੈਗਾ, ਤੇ ਉਹ ਜਿਹੜਾ ਸੈਕੰਡ ਪੁਆਇੰਟ ਆ ਉਹ ਥੋੜ੍ਹਾ ਜਿਹਾ ਦੂਰ ਹੈਗਾ। ਸੋ ਸਾਡੀ ਫਸਟ ਪ੍ਰਾਇਓਰਟੀ ਇਹ ਹੈਗੀ ਹੈ, ਸੈਕੰਡ ਅਸੀਂ ਉੱਥੇ ਕੋਈ ਕੰਮ ਕਰਾਵਾਂਗੇ, ਉਹ ਵੀ ਪੈਰਲਲ ਨਾਲ ਕੰਮ ਕਰਾਂਗੇ।
ਸਰ, ਹੁਣ ਕੰਡੀਸ਼ਨ ਕੋਈ ਲੱਗਦਾ ਕਿ ਘੱਟ ਘੱਟੀ ਲੱਗਦੀ ਕੰਡੀਸ਼ਨ ਬੰਦ ਕੰਡੀਸ਼ਨ ਲੱਗਦਾ ਘੱਟ ਉਹਨੂੰ ਪਾਣੀ ਦੀ ਕੀ?
ਪਾਣੀ ਦਾ ਪਾਣੀ ਪਾਣੀ ਹਜੇ ਥੋੜ੍ਹਾ ਵਧੇਗਾ ਪਿੱਛੋਂ, ਜਦੋਂ ਰੋਪੜ ਤੋਂ ਛੱਡਦੇ ਆ ਸਾਨੂੰ ਪਤਾ ਲੱਗ ਜਾਂਦਾ। ਹੁਣ ਤੱਕ ਤੀਹ ਹਜ਼ਾਰ ਦੇ ਕਰੀਬ ਚੱਲ ਰਿਹਾ, ਚਾਲੀ ਪੰਤਾਲੀ ਪੰਜਾਹ ਹਜ਼ਾਰ ਤੱਕ ਜਾਏਗਾ। ਪਰ ਜਦੋਂ ਪਾਣੀ ਦਾ ਲੈਵਲ ਵੱਧਦਾ ਉਹਦੇ ਨਾਲ ਕੋਰਾ ਘੱਟ ਲੱਗਦਾ, ਉਹਦਾ ਨੁਕਸਾਨ ਨਹੀਂ ਜ਼ਿਆਦਾ ਪਾਣੀ ਦਾ। ਇਹ ਇਸ ਇਹ ਜਿਹੜਾ ਤੀਹ ਪੱਚੀ ਤੀਹ ਹਜ਼ਾਰ ਚੱਲਦਾ, ਇਹਦੇ ਨਾਲ ਸਾਨੂੰ ਜ਼ਿਆਦਾ ਨੁਕਸਾਨ ਹੁੰਦਾ, ਇਹਦਾ ਕੋਰਾ ਬਹੁਤ ਲੱਗਦਾ। ਸੋ ਇੱਕ ਤੁਸੀਂ ਆਹ ਦੇਖੋ ਸਾਹਮਣੇ ਜਿਹੜਾ ਆਈਲੈਂਡ ਬਣਿਆ ਹੋਇਆ, ਇਹ ਸਾਰਾ ਪਾਣੀ ਇੱਧਰ ਨੂੰ ਘੁੰਮ ਰਿਹਾ, ਉਹਦਾ ਜ਼ਿਆਦਾ ਢਾਹ ਇੱਧਰ ਲੱਗ ਰਹੀ ਹੈ, ਉਹਦੇ ਕਰਕੇ ਥੋੜ੍ਹਾ ਜ਼ਿਆਦਾ ਕ੍ਰਿਟੀਕਲ ਹੈ। ਪਰ ਫਿਰ ਵੀ ਇਹ ਅੰਡਰ ਕੰਟਰੋਲ ਹੈਗਾ। ਦੇਖੋ ਇਹਨਾਂ ਨੇ, ਜੇ ਤੁਸੀਂ ਦੇਖੋਗੇ ਸਟੱਡ ਜਿੰਨੇ ਲਾਏ ਆ, ਨਾਲ ਦਰਖਤ ਸੁੱਟੇ ਆ, ਉਹਦੇ ਨਾਲ ਪਾਣੀ ਦਾ ਵਹਾਅ ਜਿਹੜਾ ਹੈਗਾ ਉੱਧਰ ਨੂੰ ਹੋ ਗਿਆ। ਸੋ ਇੱਦਾਂ ਹੀ ਅਸੀਂ ਕੰਮ ਕਰਾਂਗੇ।
ਸਵੇਰ ਦੇ ਇੱਥੇ ਸੇਵਾ ਕਰ ਰਹੇ ਆ ਦਰਿਆ ਤੇ।
ਅੱਗੇ ਨਾ ਜਮਾਲਪੁਰ ਲੈ ਕੇ।
ਸਭ ਤੋਂ ਪਹਿਲਾਂ ਮੈਂ ਸਾਰੇ ਇਲਾਕੇ ਦੇ ਨੌਜਵਾਨਾਂ ਦਾ, ਖਾਸ ਕਰਕੇ ਸਾਡੇ ਬੇਟ ਏਰੀਏ ਦੇ ਜਿੰਨੇ ਵੀ ਨੌਜਵਾਨ ਆ, ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ, ਕਿਉਂਕਿ ਇਹ ਮਾੜੇ ਸਮੇਂ ਦੇ ਵਿੱਚ ਸਰਕਾਰਾਂ ਨਹੀਂ ਖੜੀਆਂ, ਅੱਜ ਇਹ ਲੋਕ ਖੜੇ ਆ। ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਇੱਥੇ ਮਾਫੀਆ ਨਹੀਂ, ਅੱਜ ਇਹ ਲੋਕਾਂ ਦਾ ਲੋਕ ਖੜੇ ਆ। ਜਦੋਂ ਰੇਤ ਮਾਫੀਆ ਦੀ ਗੱਲ ਸੀ ਤਾਂ ਲੋਕਾਂ ਨੇ ਬੜੇ ਅਸੀਂ ਧਰਨੇ ਵੀ ਲਾਏ, ਪਰਚੇ ਵੀ ਕਰਾਏ, ਕੁੱਟਾਂ ਵੀ ਖਾਧੀਆਂ, ਸਾਨੂੰ ਚੋਰ ਵੀ ਕਿਹਾ, ਠੱਗ ਵੀ ਕਿਹਾ ਗਿਆ, ਪਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਸੀ ਕਿ ਭਰਾਵੋ, ਇਹ ਜਿਹੜੀ ਲੜਾਈ ਆ ਇਹ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗੂਗਾ। ਪਰ ਅੱਜ ਲੋਕਾਂ ਨੂੰ ਪਤਾ ਲੱਗ ਗਿਆ। ਦੇਖੋ, ਹਜ਼ਾਰਾਂ ਦੇ ਹਿਸਾਬ ਨਾਲ ਲੋਕ ਖੜੇ ਆ। ਤਕਰੀਬਨ ਸਵੇਰੇ ਅੱਠ ਵਜੇ ਮੀਂਹ ਪੈਂਦੇ ਦੇ ਵਿੱਚ ਸਾਡੇ ਨੌਜਵਾਨ ਵੀਰਾਂ ਦਾ ਮੈਂ ਦੇਣ ਨਹੀਂ ਦੇ ਸਕਦਾ। ਆ ਸਾਡੇ ਬੇਟ ਦੇ ਏਰੀਏ ਦੇ ਪਿੰਡਾਂ ਦੇ ਜਿੰਨੇ ਵੀ ਨੌਜਵਾਨ ਆ, ਮੈਂ ਸਾਰਿਆਂ ਨੂੰ ਅੱਜ ਹੀ ਧੰਨਵਾਦ ਕਰਦਾ ਕਿ ਅੱਜ ਸਰਕਾਰ ਦਾ ਕੋਈ ਵੀ ਨੁਮਾਇੰਦਾ ਦੇਖ ਲਓ, ਇਹਦੇ ਵਿੱਚ ਹੈ ਕੋਈ? ਦੇਖੋ, ਨਿਗਾਹ ਮਾਰੋ, ਕੋਈ ਨੁਮਾਇੰਦਾ ਹੈ?
ਨਹੀਂ।
ਕੋਈ ਅਫਸਰ ਹੈ? ਕੋਈ ਨਹੀਂ ਨਾ। ਇਹ ਲੋਕ ਆ, ਕਿਉਂਕਿ ਜਦੋਂ ਮੈਨਿੰਗ ਹੁੰਦੀ ਆ ਉਦੋਂ ਵੀ ਲੋਕ ਇਹ ਬੋਲਦੇ ਆ, ਪਰ ਜਦੋਂ ਕੋਈ ਬੋਲਦਾ ਨਾ ਹੱਕ ਸੱਚ ਲਈ, ਕਹਿੰਦਾ ਜਦੋਂ ਬੋਲੂਗਾ ਤਾਂ ਸੱਚ, ਦੋ ਸੌ ਪਚਾਨਵੇਂ ਲੱਗ ਜਾਂਦੀ ਆ। ਜਿਹੜੇ ਲੋਕ ਸੱਚ ਬੋਲਦੇ ਆ ਫਿਰ ਉਹਨਾਂ ਦੇ ਪਰਚੇ ਹੁੰਦੇ ਆ। ਇਹਨਾਂ ਨੇ ਪਰਚੇ ਵੀ ਕੀਤੇ, ਬਹੁਤ ਕੁਛ ਕਰਕੇ ਦੇਖ ਲਿਆ, ਪਰ ਇਹ ਲੋਕ ਦਬਣ ਵਾਲੇ ਨਹੀਂ ਇਹ ਨਾ ਦਬਦੇ।
ਜਿਵੇਂ ਕਿ ਗੌਸ ਗੜ੍ਹ ਆਏ ਡੰਡੇ ਵੀ ਖਾ ਕੇ ਤਾਂ ਵੀ ਇੱਥੇ ਸੇਵਾ ਕਰ ਰਹੇ ਆ, ਮਿੱਟੀ ਲੈ ਕੇ ਆ ਰਹੇ ਆ, ਆਪਣੇ ਗਰਾਊਂਡ ਪੱਟ ਕੇ ਆਪਣਾ।
ਦੇਖੋ ਬਾਈ ਜੀ, ਮੈਨੂੰ ਨਹੀਂ ਲੱਗਦਾ ਕੋਈ ਐਸਾ ਬੰਦਾ ਹੋਊਗਾ ਜਿੱਥੇ ਇਹਨਾਂ ਨੇ ਇਹ ਤਾਂ ਮੇਰੇ ਨਾਲ ਇੱਕੀ ਬੰਦਿਆਂ ਦੇ ਐਫ ਆਰ ਆਈ ਦਰਜ ਕੀਤੀ ਗਈ, ਜਿਹੜੇ ਬੰਦੇ ਨੂੰ ਪਤਾ ਨਹੀਂ ਸੀ ਰੇਤੇ ਦਾ ਕੰਮ ਕੀ ਆ, ਸਿਰਫ ਕੀ ਸੀ, ਉਹ ਲੋਕਾਂ ਦੀ ਆਵਾਜ਼ ਚੱਕਦੇ ਸੀ। ਅੱਜ ਉਹ ਲੋਕ ਫੇਰ ਪਰਚੇ ਕਰਾ ਕੇ ਯਾਰ ਲੱਗੇ ਹੋਏ ਆ। ਮੈਂ ਤਾਂ ਇਹਨਾਂ ਦੇਣ ਨਹੀਂ ਦੇ ਸਕਦਾ। ਸਾਡੀਆਂ ਸੜਕਾਂ ਨਾ ਤਾਂ ਸਾਡੇ ਬੰਨ੍ਹ ਆ, ਅੱਜ ਜਿਹੜੇ ਲੋਕਾਂ ਦੇ ਖੇਤ ਰੁੜ ਗਏ ਉਹ ਕਿੱਥੋਂ ਰੋਟੀ ਖਾਣਗੇ? ਸਰਕਾਰ ਤਾਂ ਕਹਿੰਦੀ ਹੈ ਮੁਰਗੀ ਬੱਕਰੀ ਦਾ ਮੁਆਵਜ਼ਾ ਦੇਵਾਂਗੇ। ਮੈਂ ਪੁੱਛਦਾ ਭਗਵੰਤ ਮਾਨ ਜੀ ਤੋਂ ਕਿ ਤੁਸੀਂ ਕਿਹਨੂੰ ਦਿੱਤਾ, ਦੱਸੋ ਤਾਂ ਸਹੀ ਇੱਕ ਵਾਰੀ ਚੈਨਲ ਤੇ ਆ ਕੇ ਕਿ ਮੈਂ ਆਹ ਬੰਦੇ ਨੂੰ ਇੱਕ ਨੂੰ ਮੁਆਵਜ਼ਾ ਦਿੱਤਾ। ਇਹ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਣਾ। ਔਰ ਸਾਨੂੰ ਆਸ ਆ ਇਹ ਲੋਕਾਂ ਦਾ ਮੈਂ ਦੇਣ ਨਹੀਂ ਦੇ ਸਕਦਾ। ਦੇਖੋ, ਟਰੈਕਟਰਾਂ ਨਾਲ ਤੇ ਆਪਣੇ ਕੋਲੋਂ ਤੇਲ ਫੂਕਦੇ ਆ, ਲੰਗਰ ਲਾ ਰਹੇ ਆ। ਜਦੋਂ ਵੀ ਔਖੀ ਘੜੀ ਆਉਂਦੀ ਹੈ ਤੇ ਲੋਕ ਹੀ ਖੜਦੇ ਆ। ਮੈਂ ਲੋਕਾਂ ਦਾ ਦੇਣ ਨਹੀਂ ਦੇ ਸਕਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਅੱਗੇ, ਖਾਸ ਕਰਕੇ ਬੇਟ ਦੇ ਏਰੀਏ ਦੇ ਲੋਕਾਂ ਨੂੰ ਬੇਨਤੀ ਆ ਕਿ ਅਰਦਾਸ ਕਰੋ। ਜਦੋਂ ਆਪਾਂ ਅਰਦਾਸ ਕਰਾਂਗੇ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਜਦੋਂ ਜਨ ਅਰਦਾਸ ਕਰਦਾ ਨਾ, ਉਹਦੀ ਬਿਰਥੀ ਨਹੀਂ ਜਾਂਦੀ। ਔਰ ਮੈਂ ਸੰਗਤ ਨੂੰ ਕਹਿੰਦਾ ਬੇਨਤੀ ਹੀ ਕਰ ਸਕਦਾ ਕਿ ਆਪਣੇ ਕੋਲ ਹੁਣ ਪ੍ਰਸ਼ਾਸਨ ਤਾਂ ਹੈ ਨਹੀਂ, ਸਿਰਫ ਇੱਕ ਆਪਣੇ ਕੋਲ ਪਰਮਾਤਮਾ ਦੀ ਅਰਦਾਸ ਆ। ਕਹਿੰਦੇ ਬਿਰਥੀ ਨਾ ਜਾਏ ਜਨ ਕੀ ਅਰਦਾਸ, ਆਪਣਾ ਫਰਜ਼ ਅਰਦਾਸ ਕਰਨਾ। ਔਰ ਮੈਨੂੰ ਲੱਗਦਾ ਕਿ ਪਰਮਾਤਮਾ ਸਾਡੀ ਅਰਦਾਸ ਜ਼ਰੂਰ ਸੁਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਗਟ ਸਿੰਘ ਰਠੌਰ ਜੀ, ਐਡਵੋਕੇਟ।
ਹਾਂਜੀ, ਪਰ ਪ੍ਰਗਟ ਜੀ, ਕੀ ਕਹਿਣਾ, ਤੁਸੀਂ ਇੱਥੇ ਪਹੁੰਚੇ ਅੱਜ ਬ- ਬੰਨ੍ਹ ਤੇ ਮੀਂਹ ਪੈਂਦੇ 'ਚ ਸੇਵਾ ਕਰ ਰਹੇ ਹੋ?
ਇਹ ਜੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਬਹੁਤ ਜ਼ਿਆਦਾ ਉੱਚੇ ਪੱਧਰ ਤੇ ਆਇਆ ਹੋਇਆ ਤੇ ਬੰਨ੍ਹ ਦੇ ਨਾਲ ਜਿਹੜੇ ਸਤਲੁਜ ਦਰਿਆ ਦੇ ਪਿੰਡ ਲੱਗਦੇ, ਸਤਲੁਜ ਅ, ਸਸਰਾਲੀ ਕਲੋਨੀ ਕਾਫੀ ਨੇੜੇ ਲੱਗਿਆ ਹੋਇਆ, ਉਹਦੇ ਕਰਕੇ ਸਾਰੀ ਸਾਰੀ ਸੰਗਤ ਜਿਹੜੀ ਹੈਗੀ ਆ ਸੇਵਾ 'ਚ ਲੱਗੀ ਹੋਈ ਆ ਵੀ ਕੋਈ ਅਣਹੋਣੀ ਨਾ ਵਾਪਰ ਜਾਵੇ ਪਿੰਡ।
ਪ੍ਰਸ਼ਾਸਨ ਕੋਈ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਕੋਈ ਮਤਲਬ ਕਿ?
ਪ੍ਰਸ਼ਾਸਨ ਜੀ ਦੇਖੋ, ਜਦ ਤੱਕ ਅਸੀਂ ਸੋਝੀ ਸਮਝੀ ਆ ਇਹ ਆਪਦੀ, ਅਸੀਂ ਤਾਂ ਕਦੇ ਕੋਈ ਸਰਕਾਰ ਦੇਖੀ ਨਹੀਂ ਵੀ ਇਹ ਬੰਨ ਤੇ ਕੋਈ ਕਰਕੇ ਗਈ ਹੋਵੇ, ਕਦੇ ਮੁਰੰਮਤ ਵੀ ਕਰਕੇ ਗਈ ਹੋਵੇ। ਕਾਂਗਰਸ ਕੋਈ ਸਰਕਾਰ ਨੇ ਨਹੀਂ ਕੀਤਾ, ਅਕਾਲੀ ਆਏ ਉਹਨਾਂ ਨੇ ਕੋਈ ਬੰਨ ਦੇ ਨਹੀਂ ਦੇਖਿਆ ਹੈਗਾ। ਆਮ ਆਦਮੀ ਪਾਰਟੀ ਤਾਂ ਚਲੋ ਕਹਿਣੇ ਕੀ ਗੱਲ ਆ। ਇਹ ਜਿਹੜੇ ਹੁਣ ਬੰਦੇ ਆ ਰਹੇ ਆ, ਕਈ ਆ ਰਹੇ ਆ, ਆ ਕੇ ਹੁਣ ਦੇਖ ਕੇ ਜਾ ਰਹੇ ਆ। ਦੇਖਣ ਨੂੰ ਕੀ ਆ, ਫੋਟੋਆਂ ਤਾਂ ਸਾਰੇ ਕਰਾਈ ਜਾਂਦੇ ਆ। ਕੋਈ ਕੰਮ ਕੀਤਾ? ਕੀ ਕੀਤਾ? ਕੋਈ ਮਸਲੇ ਦਾ ਹੱਲ ਕੀਤਾ ਉਹ ਦਿਖਾਉਣ। ਇਹ ਥੋੜ੍ਹਾ ਵੀ ਆ ਗਏ ਜੀ ਅਸੀਂ ਦੇਖ ਲਿਆ, ਮੁਆਇਨੇ ਲੈਣੇ ਨੇ ਥੋੜ੍ਹਾ ਕਰਨੇ ਹੈਗੇ। ਕੋਈ ਕਰਕੇ ਕੀ ਗਏ ਆ? ਆ ਗਏ ਕੀ ਕਰਕੇ ਗਏ ਆ? ਕਿਹੜੀ ਸਹੂਲਤ ਦੇ ਕੇ ਗਏ ਆ? ਪਿੰਡ ਵਾਸੀ ਹੀ ਲੱਗ ਰਹੇ ਆ, ਹੋਰ ਤਾਂ ਕੋਈ ਲੱਗਿਆ ਨਹੀਂ ਆ ਕੇ। ਇਹ ਸਾਰੇ ਫੋਟੋਆਂ ਕਰਾਉਣ ਦੇ ਲਈ ਅਸੀਂ ਉਹ ਆ ਗਏ, ਉਹ ਆ ਗਏ। ਉੱਦਾਂ ਕਹਿੰਦੇ ਆ ਜੀ ਸਾਡੀਆਂ ਸਰਕਾਰਾਂ ਹੈਗੀਆਂ ਵਾ, ਜੇ ਕਾਂ ਕਾਂਗਰਸ ਵੀ ਬੰਦੇ ਆਏ ਹੈਗੇ ਆ ਤਾਂ ਪਾਰਟੀ ਪਾਰਟੀ ਫੰਡ ਦੇ ਲਈ ਪੈਸੇ ਇਕੱਠੇ ਹੋ ਜਾਂਦੇ ਆ। ਤੇ ਹੁਣ ਪਾਰਟੀ ਫੰਡ ਨਹੀਂ ਦੇ ਸਕਦੇ ਸਤਲੁਜ ਦਰਿਆ ਦੇ ਲਈ, ਲੋਕਾਂ ਦੇ ਲਈ? ਆਮ ਆਦਮੀ ਪਾਰਟੀ ਕੋਈ ਫੰਡ ਕਰ ਸਕਦੀ? ਇਹ ਕਾਨੂੰਨ ਦੇ ਮੁਤਾਬਕ ਇਹ ਆ ਵੀ ਇਹ ਜਿਹੜੇ ਹੈਗਾ ਫਲੱਡ ਹਰੇਕ ਮਹੀ ਹਰੇਕ ਸਾਲ ਦੇ ਜਿਹੜੇ ਮਹੀਨੇ ਹੈਗੇ ਆ, ਇਹਦੀ ਸਰਵੇ ਲਿਖਿਆ ਜਾਣਾ ਵਾ। ਮੈਨੂੰ ਤਾਂ ਲੱਗਦਾ ਨਹੀਂ ਕੋਈ ਸਰਵੇ ਅੰਦਰ ਅੱਜ ਤੱਕ ਆਇਆ ਹੋਊਗਾ ਦੇਖਣ ਵੀ ਇਹ ਹਾਲਾਤ।
ਜਿਵੇਂ ਕਿ ਡਰੇਨ ਆਪਣੇ ਰੇਤਾ ਚੱਕਿਆ ਗਿਆ ਜੀ, ਡਰੇਨ ਪੱਟਣ ਦਾ ਸੀਗਾ ਜੀ ਚੱਕਿਆ ਗਿਆ, ਤੇ ਨਾ ਰੇਤਾ ਕੱਢਿਆ ਸਰੇਆਮ ਠੀਕ।
ਇਹਦਾ ਦੇਖੋ ਜੀ ਪਾਲਿਸੀਆਂ ਸਰਕਾਰਾਂ ਦੀਆਂ ਹੈਗੀਆਂ, ਕੱਢੀ ਜਾਂਦੇ ਰੇਤਾ ਜਿਹੜੇ ਹੈਗੇ ਆ। ਪਰ ਇਹ ਗੱਲ ਹੈ ਵੀ ਉਹਦਾ ਨਤੀਜਾ ਜਿਹੜਾ ਭੁਗਤਣਾ ਹੈਗਾ ਤਾਂ ਸਾਰੇ ਪਿੰਡ ਨੂੰ ਪੈ ਰਿਹਾ ਨਾਲ ਦੁਆਲੇ, ਇਕੱਲੇ ਇੱਕ ਪਿੰਡ ਨੂੰ ਨਹੀਂ, ਸਾਰੇ ਪਿੰਡਾਂ ਨੂੰ ਹੋਏਗਾ। ਜੇ ਹੁਣ ਕੋਈ ਇੱਦਾਂ ਦੀ ਅਣਹੋਣੀ ਵਾਪਰੀ, ਇਹ ਇਕੱਲਾ ਪਿੰਡ ਸਸਰਾਲੀ ਕਲੋਨੀ ਨਹੀਂ ਹੋਣਾ, ਕਈ ਪਿੰਡਾਂ ਨੇ ਲੈ ਕੇ ਜਾਣਾ ਇਹਨੇ, ਕਈ ਪਿੰਡਾਂ ਦੀਆਂ ਜ਼ਮੀਨਾਂ, ਜਿਹੜੇ ਲੱਖਾਂ ਦੇ ਤੇਰੇ ਦਰਖਤ ਖੜ੍ਹੇ ਆ ਤੇ ਪਪੂਲਰ ਲੱਗੇ ਹੋਏ ਆ, ਸਾਰੇ ਰੁੜ ਗਏ ਜ਼ਮੀਨਾਂ, ਉਹ ਕਿੱਥੇ ਜਾਣਗੇ? ਇਹ ਮੁਆਵਜ਼ਾ ਤਾਂ ਸਾਨੂੰ ਮੁਆਵਜ਼ਾ ਕਿਹਨੇ ਦੇਣਾ? ਚੁਰਾਸੀ ਦੇ ਦੰਗਿਆਂ ਦਾ ਅੱਜ ਤੱਕ ਜਾਂ ਕਿਸੇ ਵੀ ਅੱਜ ਤੱਕ ਤਾਂ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ, ਤੇ ਇਹ ਸਾਨੂੰ ਕੀ ਮੁਆਵਜ਼ਾ ਮਿਲ ਜੂਗਾ?
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜੋ ਸੇਵਾ ਕਰਨ ਲਈ ਇੱਥੇ ਆਉਣ ਤਾਂ?
ਲੋਕਾਂ ਨੂੰ ਤਾਂ ਮੈਂ ਇਹੀ ਕਹਿੰਦਾ ਜੀ, ਆਪ ਆ ਕੇ ਲੱਗਣਾ ਪੈਣਾ ਇੱਥੇ, ਪ੍ਰਸ਼ਾਸਨ ਦੇ ਬਸ ਕੁਛ ਨਹੀਂ ਲੱਗਦਾ ਹੈਗਾ। ਸਾਰੇ ਵਾਸੀ ਤੁਸੀਂ ਦੇਖੋਗੇ ਉੱਧਰ ਵੀ ਸਾਰਾ ਪਿੰਡ ਲੱਗਿਆ ਹੋਇਆ, ਉੱਧਰ ਵੀ ਪਿੰਡ ਲੱਗਿਆ ਹੋਇਆ, ਸਾਰੇ ਪਿੰਡ ਦੇ ਆਪਣੇ ਆਪਣੇ ਪਿੰਡਾਂ ਦੇ ਬੰਦੇ ਆ ਕੇ ਲੱਗੇ ਹੋਏ ਆ। ਇਹ ਆ ਵੀ ਕੋਈ ਇਹਦੀ ਕੋਈ ਸਿਚੁਏਸ਼ਨ ਦੇਖੋ, ਆ ਕੇ ਜਾਣ ਦਾ ਹੱਲ ਨਹੀਂ, ਕੋਈ ਵਧੀਆ ਕੋਈ ਸਹੂਲਤ ਦੱਸ ਕੇ ਜਾਓ ਵੀ ਆਹ ਹੱਲ ਹੋਵੇ, ਕੋਈ ਪ੍ਰੋਫੈਸ਼ਨਲ ਬੰਦੇ ਹੋਣ ਜਿਹੜੇ ਦੇਖਣ ਤਰੀਕੇ ਨੂੰ, ਕੋਈ ਸਟੋਨ ਵਗੈਰਾ ਜਿਹੜੇ ਪੱਥਰ ਹੈਗੇ ਉਹਦਾ ਪ੍ਰਬੰਧ ਕੀਤਾ ਜਾਵੇ ਪ੍ਰੋਪਰ।